ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru gobind singh ji ਦੇ ਛੋਟੇ ਫਰਜ਼ੰਦ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ। ਜਦ ਨੀਹਾਂ ਵੀ ਡਿੱਗ ਪਈਆਂ ਸਨ ਤਾਂ ਜ਼ਾਲਮਾਂ ਨੇ ਉਹਨਾਂ ਦੇ ਕੋਮਲ ਸਰੀਰਾਂ ਦੇ ਉੱਪਰ ਆਪਣੇ ਗੋਡੇ ਰੱਖ ਕਰਕੇ ਉਹਨਾਂ ਦੀਆਂ ਸਾਹ ਰਗਾਂ ਆਪਣੀਆਂ ਕਟਾਰਾਂ ਦੇ ਨਾਲ ਕੱਟ ਦਿੱਤੀਆਂ ਸੀ। ਇਹ ਭਿਆਨਕ ਦ੍ਰਿਸ਼ ਦੇਖ ਕੇ ਅਸਮਾਨ ਵੀ ਰੋ ਪਿਆ, ਝੱਖੜ ਹਨੇਰੀ ਝੁੱਲਿਆ, ਲੋਕਾਂ ਦੀ ਹਾਹਾਕਾਰ ਮੱਚੀ। ਜਦ ਇਹ ਦਰਦਨਾਕ ਕਹਾਣੀ ਸਾਰੇ ਸਰਹੰਦ ਸ਼ਹਿਰ ਦੇ ਵਿੱਚ ਫੈਲ ਗਈ ਤਾਂ ਦੀਵਾਨ ਟੋਡਰਮੱਲ ਜੀ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਵਾਸਤੇ ਤਹੱਈਆ ਕੀਤਾ ਅਤੇ ਜਦ ਉਹਨਾਂ ਨੇ ਧਰਤੀ ਮੰਗੀ ਤਾਂ ਉਹਨਾਂ ਨੂੰ ਸੱਤਰ ਹਜ਼ਾਰ ਮੋਹਰਾਂ ਖੜ੍ਹੀਆਂ ਕਰਕੇ ਉਹ ਧਰਤੀ ਖਰੀਦਣੀ ਪਈ। ਉਸ ਤੋਂ ਬਾਅਦ ਉਹਨਾਂ ਨੇ ਇਕੱਲਿਆਂ ਹੀ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ। ਹੁਣ ਸਾਧ ਸੰਗਤ ਜੀ, ਆਪਾਂ ਗੱਲ ਕਰਨੀ ਹੈ ਕਿ ਜਿਹੜੇ ਗੰਗੂ ਬ੍ਰਾਹਮਣ ਦੇ ਘਰ ਸਾਹਿਬਜ਼ਾਦੇ ਅੱਠ ਪੋਹ ਦੀ ਰਾਤ ਨੂੰ ਰੁਕੇ ਸੀ ਅਤੇ ਉਸਨੇ ਮਾਤਾ ਗੁਜਰ ਕੌਰ ਜੀ ਕੋਲ ਪਈਆਂ ਕੁਝ ਮੋਹਰਾਂ ਚੁਰਾ ਲਈਆਂ ਸਨ। ਜਦ ਉਸ ਦੇ ਬਾਰੇ ਪੁੱਛਿਆ ਤਾਂ ਉਸਨੇ ਝੂਠ ਬੋਲਿਆ ਕਿ ਮੈਂ ਕੋਈ ਮੋਹਰਾਂ ਨਹੀਂ ਚੁਰਾਈਆਂ, ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਹੋ। ਇੱਕ ਤਾਂ ਮੈਂ ਤੁਹਾਨੂੰ ਬਾਗੀਆਂ ਨੂੰ ਆਪਣੇ ਘਰੇ ਪਨਾਹ ਦਿੱਤੀ ਹੈ, ਉਲਟਾ ਤੁਸੀਂ ਮੇਰੇ ਉੱਤੇ ਚੋਰੀ ਦਾ ਇਲਜ਼ਾਮ ਲਾਉਂਦੇ ਹੋ, ਇਹ ਤੁਹਾਨੂੰ ਮਹਿੰਗਾ ਪਏਗਾ। ਤਾਂ ਗੰਗੂ ਬ੍ਰਾਹਮਣ ਚੌਧਰੀ ਨਾਲ ਮਿਲ ਕੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਕੋਤਵਾਲੀ ਵਿੱਚ ਫੜਾ ਦਿੰਦਾ ਹੈ। ਜੋ ਵੀ ਸਾਹਿਬਜ਼ਾਦਿਆਂ ਨਾਲ ਹੋਇਆ, ਜ਼ਿਆਦਾਤਰ ਆਪਾਂ ਵੇਖੀਏ ਤੇ ਗੰਗੂ ਬ੍ਰਾਹਮਣ ਦੇ ਸ਼ਿਕਾਇਤ ਕਾਰਨ ਹੀ ਹੋਇਆ। ਜੇ ਗੰਗੂ ਬ੍ਰਾਹਮਣ ਉਸ ਵਕਤ ਸਾਹਿਬਜ਼ਾਦਿਆਂ ਦੀ ਸ਼ਿਕਾਇਤ ਮੋਰਿੰਡੇ ਵਿੱਚ ਨਾ ਕਰਦਾ ਤਾਂ ਸਾਹਿਬਜ਼ਾਦਿਆਂ ਨੂੰ ਨਾ ਕੋਤਵਾਲੀ ਵਿੱਚ ਬੰਦ ਕੀਤਾ ਜਾਂਦਾ, ਨਾ ਹੀ ਸਰਹੰਦ ਲੈ ਕੇ ਜਾਇਆ ਜਾਂਦਾ ਤੇ ਨਾ ਹੀ ਮੇਰੇ ਖਿਆਲ ਦੇ ਵਿੱਚ ਉਹਨਾਂ ਦੀ Shaheedi ਹੁੰਦੀ। ਪਰ ਇਹ ਸਾਰਾ ਜੋ ਵੀ ਪ੍ਰੋਪੋਗੰਡਾ ਕੀਤਾ, ਇਹ ਗੰਗੂ ਬ੍ਰਾਹਮਣ ਨੇ ਕੀਤਾ। ਇਹ ਗੰਗੂ ਬ੍ਰਾਹਮਣ ਕੌਣ ਸੀ, ਪਹਿਲਾਂ ਆਪਾਂ ਥੋੜ੍ਹੀ ਜਿਹੀ ਵਿਚਾਰ ਇਸ ਤੇ ਕਰੀਏ। ਗੰਗੂ ਬ੍ਰਾਹਮਣ ਅਨੰਦਪੁਰ ਸਾਹਿਬ ਵਿਖੇ Guru gobind singh ji ਦੇ ਘਰ ਦਾ ਰਸੋਈਆ ਹੁੰਦਾ ਸੀ। ਜਦੋਂ ਪਰਿਵਾਰ ਖੇਰੂ ਖੇਰੂ ਹੋਇਆ, ਸਾਰਾ ਪਰਿਵਾਰ ਵਿਛੜ ਗਿਆ, ਤਾਂ ਇਹ ਵੀ ਉਸ ਕਾਫਲੇ ਦੇ ਨਾਲ ਸੀ ਜਦੋਂ ਗੁਰੂ ਸਾਹਿਬ ਨੇ ਅਤੇ ਸਾਰੇ ਕਾਫਲੇ ਨੇ ਸਰਸਾ ਪਾਰ ਕੀਤੀ ਸੀ। ਉਸ ਤੋਂ ਬਾਅਦ ਇਹ ਲੱਭਦਾ ਫਿਰਦਾ ਸੀ ਕਿ ਕਾਫਲੇ ਦੇ ਵਿੱਚੋਂ ਕੋਈ Guru gobind singh ji ਦੇ ਪਰਿਵਾਰ ਦਾ ਮੈਂਬਰ ਮਿਲੇ ਤਾਂ ਮੈਂ ਉਸ ਨੂੰ ਆਪਣੇ ਘਰ ਲੈ ਜਾਵਾਂਗਾ। ਅਚਾਨਕ ਇਹਨੂੰ ਕੰਮੂ ਮਾਸ਼ਕੀ ਦੇ ਘਰ ਮਾਤਾ ਗੁਜਰ ਕੌਰ ਜੀ ਅਤੇ ਦੋਨੋਂ ਸਾਹਿਬਜ਼ਾਦੇ ਮਿਲਦੇ ਨੇ। ਉਦੋਂ ਤੱਕ ਇਹਦੀ ਜਿਹੜੀ ਨੀਅਤ ਹੈ ਉਹ ਸਾਫ਼ ਹੁੰਦੀ ਹੈ, ਪਰ ਜਦੋਂ ਇਹ ਮਾਤਾ ਗੁਜਰ ਕੌਰ ਜੀ ਕੋਲ ਮੋਹਰਾਂ ਵੇਖਦਾ ਹੈ ਤਾਂ ਇਹਦੀ ਨੀਅਤ ਵਿਗੜ ਜਾਂਦੀ ਹੈ। ਪਹਿਲਾਂ ਤਾਂ ਇਹ ਆਪਣੀ ਮਾਤਾ ਨੂੰ ਕਹਿੰਦਾ ਹੈ ਕਿ ਦੋਨਾਂ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਵਿੱਚ ਜ਼ਹਿਰ ਪਾ ਦੇ, ਇਹ ਮਰ ਜਾਣਗੇ ਤੇ ਮੋਹਰਾਂ ਆਪਣੀਆਂ ਹੋ ਜਾਣਗੀਆਂ। ਜਦੋਂ ਇਸ ਦੀ ਮਾਤਾ ਇਹ ਕੰਮ ਕਰਨ ਲਈ ਨਹੀਂ ਮੰਨਦੀ ਕਿ ਮੈਂ ਇਹ ਪਾਪ ਨਹੀਂ ਕਰ ਸਕਦੀ, ਤਾਂ ਫਿਰ ਇਹ ਆਪ ਹੀ ਤਹੱਈਆ ਕਰਦਾ ਕਿ ਕਿਵੇਂ ਮੈਂ ਉਹ ਮੋਹਰਾਂ ਜਿਹੜੀਆਂ ਕਿਵੇਂ ਚੁਰਾਵਾਂ।
ਇਹ ਰਾਤ ਦੇ ਹਨੇਰੇ ਵਿੱਚ ਮੋਹਰਾਂ ਚੋਰੀ ਕਰਦਾ। ਹੁਣ ਆਪਾਂ ਗੱਲ ਕਰਦੇ ਗੰਗੂ ਦੇ ਅੰਤ ਬਾਰੇ। ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਆ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਜਾਂਦੇ ਆ, ਇਹਨਾਂ ਦਾ ਸੰਸਕਾਰ ਵੀ ਹੋ ਜਾਂਦਾ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਗੰਗੂ ਬ੍ਰਾਹਮਣ ਦੀ, Gangu Paapi ਦੀ। ਕਹਿੰਦੇ ਜਦੋਂ ਤੁਰਕਾਂ ਨੂੰ ਪਤਾ ਲੱਗਦਾ ਨਾ ਕਿ ਗੰਗੂ ਨੇ ਬਹੁਤ ਸਾਰਾ ਧਨ ਮਾਤਾ ਜੀ ਦਾ ਰੱਖ ਲਿਆ, ਤਾਂ ਸੂਬੇ ਨੇ ਸਿਪਾਹੀ ਭੇਜ ਕੇ ਉਸ ਨੂੰ ਕਿਹਾ ਕਿ ਮਾਤਾ ਜੀ ਦਾ ਧਨ ਜਿਹੜਾ ਤੇਰੇ ਪਾਸ ਹੈ ਨਾ, ਛੇਤੀ ਛੇਤੀ ਲੈ ਕੇ ਕਚਹਿਰੀ ਵਿੱਚ ਹਾਜ਼ਰ ਹੋ ਜਾ। ਜਦ ਸਿਪਾਹੀਆਂ ਦੇ ਸਾਹਮਣੇ ਹੀ ਗੰਗੂ ਨੇ ਉਹ ਥਾਂ ਪੁੱਟੀ ਜਿੱਥੇ ਉਸਨੇ ਮਾਤਾ ਜੀ ਦਾ ਧਨ ਚੁਰਾ ਕੇ ਦੱਬਿਆ ਸੀ, ਤਾਂ ਉੱਥੋਂ ਕੁਛ ਨਾ ਨਿਕਲਿਆ। ਸਿਪਾਹੀਆਂ ਨੇ ਸਮਝਿਆ ਕਿ ਇਸ ਨੇ ਧਨ ਕਿਸੇ ਹੋਰ ਥਾਂ ਰੱਖਿਆ, ਪਰ ਬੇਈਮਾਨੀ ਨਾਲ ਸਾਨੂੰ ਧੋਖਾ ਦੇਣ ਵਾਸਤੇ ਕੋਈ ਹੋਰ ਹੀ ਥਾਂ ਪੁੱਟੀ ਜਾਂਦਾ। ਸਿਪਾਹੀ ਉਹਨੂੰ ਫੜ ਕੇ ਸਰਹੰਦ ਲੈ ਗਏ ਅਤੇ ਜਦੋਂ ਸੂਬੇ ਨੂੰ ਸਿਪਾਹੀਆਂ ਨੇ ਦੱਸਿਆ ਕਿ ਜਿਹੜਾ ਧਨ ਇਹਨੇ ਮਾਤਾ ਗੁਜਰ ਕੌਰ ਜੀ ਤੋਂ ਲਿਆ ਸੀ, ਇਹਨੇ ਕਿਤੇ ਹੋਰ ਲੁਕਾ ਕੇ ਰੱਖਿਆ ਅਤੇ ਸਾਨੂੰ ਕੋਈ ਹੋਰ ਹੀ ਥਾਂ ਪੁੱਟ-ਪੁੱਟ ਕੇ ਵਿਖਾਈ ਜਾਂਦਾ, ਤਾਂ ਸੂਬੇ ਨੇ ਕਿਹਾ ਪਹਿਲਾਂ ਤਾਂ ਇਸ ਤੇ ਸੋਧਾ ਲਾਓ। ਗੰਗੂ ਨੂੰ ਸਿਪਾਹੀਆਂ ਨੇ ਬਹੁਤ ਕੁੱਟਿਆ ਅਤੇ ਮਾਰਿਆ। ਇਹ ਰੋਂਦਾ ਕੁਰਲਾਉਂਦਾ ਤਰਲੇ ਪਾਵੇ ਕਿ ਮੇਰੀ ਜਾਨ ਬਖਸ਼ ਦਿਓ, ਮੈਨੂੰ ਨਹੀਂ ਪਤਾ ਉਹ ਧਨ ਕਿੱਧਰ ਚਲਿਆ ਗਿਆ, ਮੇਰੇ ਕੋਲੇ ਹੋਰ ਧਨ ਕਿਤੇ ਵੀ ਨਹੀਂ ਹੈ। ਸੂਬਾ ਬਹੁਤ ਗੁੱਸੇ ਵਿੱਚ ਆਇਆ ਤੇ ਉਹਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਇਸ ਨੂੰ ਕੈਦਖਾਨੇ ਵਿੱਚ ਕੈਦ ਕਰ ਦਿੱਤਾ ਜਾਵੇ। ਕਹਿੰਦੇ ਇਸ ਤਰ੍ਹਾਂ Gangu Paapi ਦਾ ਅੰਤ ਕੈਦ ਵਿੱਚ ਹੀ ਹੋਇਆ। ਸਾਰੀ ਉਮਰ ਉਹਨੇ ਕੈਦ ਵਿੱਚ ਹੀ ਕੱਟੀ। ਹੁਣ ਇੱਥੇ ਸਿੱਟਾ ਕੀ ਨਿਕਲਦਾ ਗੁਰੂ ਪਿਆਰਿਓ? ਜਿਵੇਂ ਉਹਨੇ ਕੀਤੀ ਉਸੇ ਤਰ੍ਹਾਂ ਹੀ ਉਹਦੇ ਨਾਲ ਹੋਈ, ਕਿਉਂਕਿ ਜਦੋਂ ਇਹ ਮਾਤਾ ਗੁਜਰ ਕੌਰ ਜੀ ਨੂੰ ਮੋਰਿੰਡੇ ਦੀ ਜੇਲ੍ਹ ਵਿੱਚ ਬੰਦ ਕਰਵਾਉਂਦਾ, ਉਸ ਵਕਤ ਮਾਤਾ ਗੁਜਰ ਕੌਰ ਜੀ ਨੇ ਇੱਕ ਬਚਨ ਇਹਨੂੰ ਕਿਹਾ ਸੀ ਕਿ ਗੰਗੂ ਪਾਪੀਆ, ਜਿਨ੍ਹਾਂ ਮੋਹਰਾਂ ਦੇ ਕਰਕੇ ਤੂੰ ਮੈਨੂੰ ਅਤੇ ਮੇਰੇ ਸਾਹਿਬਜ਼ਾਦਿਆਂ ਨੂੰ ਫੜਵਾਇਆ, ਯਾਦ ਰੱਖੀਂ ਇਹੀ ਮੋਹਰਾਂ ਤੇਰਾ ਵਿਨਾਸ਼ ਕਰਨਗੀਆਂ, ਇਹਨਾਂ ਦੇ ਮੋਹਰਾਂ ਕਾਰਨ ਹੀ ਤੈਨੂੰ ਦੁੱਖ ਝੱਲਣੇ ਪੈਣਗੇ, ਇਹੀ ਮੋਹਰਾਂ ਤੇਰਾ ਅੰਤ ਸਾਬਤ ਹੋਣਗੀਆਂ। ਸੋ ਮਾਤਾ ਗੁਜਰ ਕੌਰ ਜੀ ਦੇ ਇਹ ਬਚਨ ਪੂਰੇ ਹੋਏ ਤੇ ਗੰਗੂ ਨੇ ਸਾਰੀ ਉਮਰ ਕੈਦ ਵਿੱਚ ਹੀ ਕੱਟੀ ਤੇ ਉੱਥੇ ਉਹਦਾ ਅੰਤ ਹੋ ਗਿਆ। ਇਹ ਸੀ ਗੰਗੂ ਬ੍ਰਾਹਮਣ ਦੀ ਸੰਖੇਪ ਜਿਹੀ ਸਟੋਰੀ, ਜਿਸ ਵਿੱਚ ਆਪਾਂ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਕਿਵੇਂ Gangu Paapi ਦਾ ਅੰਤ ਹੋਇਆ। ਸੋ ਗੁਰੂ ਪਿਆਰਿਓ, ਗੁਰੂ ਕਾ ਇਤਿਹਾਸ ਅਤੇ ਗੁਰੂ ਕੀਆਂ ਸਾਖੀਆਂ ਸਰਵਣ ਕਰਨ ਵਾਸਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਸੀਂ ਇਹ ਇਤਿਹਾਸ ਕਿਸ ਪਿੰਡ ਅਤੇ ਕਿਸ ਸ਼ਹਿਰ ਵਿੱਚ ਬੈਠ ਕੇ ਅਤੇ ਕਿਸ ਕੰਟਰੀ ਵਿੱਚ ਬੈਠ ਕੇ ਸਰਵਣ ਕਰ ਰਹੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।